ਮਾਹੌਲ ਜੀ ਤੁਸੀਂ ਵੇਖ ਹੀ ਰਹੇ ਹੋ, ਜਿਹੜਾ ਸੰਗਤ ਦਾ ਇੰਨਾ ਪਿਆਰ ਮਿਲ ਰਿਹਾ ਤੇ ਮਾਹੌਲ ਤਾਂ ਵਿਰੋਧੀਆਂ ਨੂੰ ਪਤਾ ਵੀ ਹੁਣ ਕਿੱਥੇ ਜਾ ਕੇ ਖੜਾ ਹੈ ਜੀ। ਉਵੇਂ ਉਵੇਂ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਆਪਾਂ ਕਿਸੇ ਨਾਲ ਕੋਈ ਲੜਾਈ ਝਗੜਾ ਬੋਲ ਕਬੋਲ ਨਹੀਂ ਕਰਨਾ, ਪਰ ਟਰੱਕ ਇਦਾਂ ਹੀ ਇਦੋਂ ਵੀ ਜ਼ਿਆਦਾ ਤੱਤੇ ਹੋ ਕੇ ਆਪਾਂ ਚੱਕਣਾ ਤੇ ਇਹਨੂੰ ਭਰ ਕੇ ਲੈ ਕੇ ਜਾਣਾ। ਸਾਰੇ ਭਰਾਵਾਂ ਨੂੰ, ਵਰਕਰਸ ਨੂੰ ਕਿ ਆਪਾਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਬਿਲਕੁਲ ਆਪਾਂ ਜਿੱਤ ਰਹੇ ਹਾਂ ਔਰ ਬਹੁਤ ਜ਼ਿਆਦਾ ਲੀਡ ਨਾਲ ਜਿੱਤਾਂਗੇ। ਇਹ ਮੈਨੂੰ ਤੁਹਾਡੀ ਸਪੋਰਟ ਤੋਂ ਪਤਾ ਲੱਗ ਗਿਆ, ਤੁਹਾਡੇ ਪਿਆਰ ਤੋਂ ਪਤਾ ਲੱਗ ਗਿਆ। ਕਿਸੇ ਨਾਲ ਆਪਾਂ ਬੋਲ ਕਬੋਲ ਨਹੀਂ ਕਰਨਾ। ਜੇ ਕਿਸੇ ਦਾ ਵਹਿਮ ਆ ਉਹ ਕੁਛ ਤਾਂ ਨਿਕਲ ਗਿਆ, ਜੇ ਕੋਈ ਮਾੜਾ ਮੋਟਾ ਰਹਿ ਗਿਆ ਤੇ ਉਸ ਸਤਾਰਾਂ ਨੂੰ ਨਿਕਲ ਜਾਏਗਾ।
ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਬੁਖਾਰ ਆ ਲੋਕਾਂ ਦੇ ਸਿਰ ਚੜ੍ਹ ਬੋਲ ਰਿਹਾ, ਤੇ ਅੱਜ ਜਿਹੜਾ ਫਿਰੋਜ਼ਪੁਰ ਜਿਹੜਾ ਜ਼ਿਲ੍ਹੇ ਦਾ ਵਜੀਦਪੁਰ ਜ਼ੋਨ ਆ ਹੌਟ ਸੀਟ ਬਣ ਚੁੱਕਿਆ ਹੈ। ਟਰੱਕ ਚੋਣ ਨਿਸ਼ਾਨ ਦੇ ਵੱਡੇ ਵੱਡੇ ਕਾਫਲਿਆਂ ਵਾਲੇ ਜਿਹੜੇ ਪ੍ਰੋਗਰਾਮ ਹੋ ਰਹੇ ਆ, ਲੋਕ ਧੜਾ ਧੜ ਨਾਲ ਜੁੜ ਰਹੇ ਆ। ਆਪਾਂ ਗੱਲ ਕਰਦੇ ਆ। ਸੇਖੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਵੀਰ ਜੀ।
ਅੱਜ ਜਿਹੜਾ ਮਾਹੌਲ ਕਿੱਥੇ ਖੜਾ?
ਮਾਹੌਲ ਜੀ ਤੁਸੀਂ ਵੇਖ ਹੀ ਰਹੇ ਹੋ, ਜਿਹੜਾ ਸੰਗਤ ਦਾ ਇੰਨਾ ਪਿਆਰ ਮਿਲ ਰਿਹਾ ਤੇ ਮਾਹੌਲ ਤਾਂ ਵਿਰੋਧੀਆਂ ਨੂੰ ਪਤਾ ਵੀ ਹੁਣ ਕਿੱਥੇ ਜਾ ਕੇ ਖੜਾ
ਤੇ ਆਉਣ ਜਿਹੜਾ ਹੁਣ ਆਉਣ ਵਾਲੇ ਸਮਾਗਮ ਚੱਲ ਰਿਹਾ, ਕਿੱਦਾਂ ਚੱਲ ਰਿਹਾ, ਕਿੱਦਾਂ ਕਿਵੇਂ ਆਪਾਂ ਬਣਾਇਆ ਹੋਇਆ ਪ੍ਰੋਗਰਾਮ?
ਬਾਈ ਜੀ, ਮੇਰੇ ਤੋਂ ਪੂਰਾ ਹੀ ਨਹੀਂ ਪੈ ਰਿਹਾ ਜੀ, ਇੰਨੇ ਪ੍ਰੋਗਰਾਮ ਮਤਲਬ ਜ਼ਿਆਦੇ ਹੋ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਗੇ ਬੇਨਤੀ ਵੀ ਕਰੂੰਗਾ ਵੀ ਵੀਰ ਜੀ ਚੌਦਾਂ ਤੋਂ ਬਾਅਦ ਮੈਨੂੰ ਤੁਸੀਂ ਘਰ ਘਰ ਕਹੋਗੇ ਮੈਂ ਘਰ ਘਰ ਆ ਜਾਊਂਗਾ, ਪਰ ਹੁਣ ਪ੍ਰੋਗਰਾਮ ਇੰਨੇ ਜ਼ਿਆਦੇ ਹੋ ਗਏ ਮੇਰੇ ਤੋਂ ਉਹਨਾਂ ਸਾਰੇ ਪ੍ਰੋਗਰਾਮ 'ਚ ਜਾਇਆ ਨਹੀਂ ਜਾਂਦਾ। ਤੇ ਜੇ ਕਿਤੇ ਕੋਈ ਵੀਰ ਰਹਿ ਗਿਆ ਉਹਦੀ ਮੈਂ ਮਾਫੀ ਵੀ ਮੰਗਦਾ। ਮੈਂ ਉਸ ਵੀਰ ਕੋਲੇ ਦੁਬਾਰਾ ਜਦੋਂ ਵੀ ਕੰਟੈਕਟ ਕਰੋਗੇ ਮੈਂ ਪਹੁੰਚੂੰਗਾ, ਮੈਂ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਵੀ ਆਊਂਗਾ। ਥੋੜਾ ਜਿਹਾ ਹੁਣ ਪ੍ਰੋਗਰਾਮਾਂ ਨੂੰ ਮੈਨੇਜ ਕਰਨਾ ਪੈ ਰਿਹਾ।
ਆਪਾਂ ਕੋਈ ਵੱਖ-ਵੱਖ ਵੱਡਾ ਹਲਕਾ ਵੱਡਾ ਆ, ਦੋ ਤਿੰਨ ਆਪਣੀਆਂ ਸੇਵਾਵਾਂ ਆ, ਕੋਈ ਰੈਲੀਆਂ ਵੀ ਆਉਣ ਵਾਲੇ ਦਿਨਾਂ 'ਚ ਕੋਈ ਖਾਸ ਦਿਨ ਚੁਣਿਆ
ਬਿਲਕੁਲ ਜੀ, ਇੱਕ ਦਿਨ ਕਰਾਂਗੇ ਜੀ, ਅਜੇ ਕਨਫਰਮ ਨਹੀਂ ਡੇਟ, ਲੇਕਿਨ ਇੱਕ ਦਿਨ ਰੈਲੀ ਕਰਾਂਗੇ।
ਆਪਾਂ ਉਹਨਾਂ ਰੈਲੀਆਂ 'ਚ ਹੀ ਇਹਨਾਂ ਨੂੰ ਪਹੁੰਚਣ ਵਾਸਤੇ ਕਹਿ ਸਕਦੇ ਹਾਂ?
ਹਾਂ, ਉਹ ਵੀਰ ਜਿਹੜੇ ਜਿਹੜੇ ਵੀਰਾਂ ਤੱਕ ਮੇਰੇ ਕੋਲ ਅਜੇ ਤੱਕ ਪਹੁੰਚ ਨਹੀਂ ਪਾਇਆ ਜਾਂ ਜਿਹੜੇ ਰਹਿ ਗਏ, ਉਹ ਮੇਰੇ ਸਭ ਤੋਂ ਸਪੈਸ਼ਲ ਵੀਰ ਨੇ ਤੇ ਉਹਨਾਂ ਲਈ ਮੇਰਾ ਸਭ ਤੋਂ ਜ਼ਿਆਦਾ ਪਹਿਲੋਂ ਧੰਨਵਾਦ ਹੈ। ਤੇ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਵੀ ਜਿੱਦਣ ਰੈਲੀ ਕਰਾਂਗੇ ਉਸ ਦਿਨ ਸਾਰੇ ਵੀਰਾਂ ਨੇ ਰੈਲੀ 'ਚ ਸ਼ਾਮਲ ਜ਼ਰੂਰ ਹੋਣਾ।
ਜਿਹੜਾ ਆਪਣਾ ਚੋਣ ਨਿਸ਼ਾਨ ਟਰੱਕ ਆ, ਉਹਦੇ ਵਾਸਤੇ ਜਿਹੜੇ ਵੀਰਾਂ ਨੂੰ ਜਾਂ ਨਹੀਂ ਪਤਾ ਜਾਂ ਉਹਨਾਂ ਨੂੰ ਕਿਵੇਂ ਆਪਾਂ ਵੋਟ ਪਾਉਣੀ ਹੈ, ਇਹ ਥੋੜਾ ਜਿਹਾ।
ਇਹ ਪੰਜ ਨੰਬਰ ਨਿਸ਼ਾਨ ਤੇ ਹੈ ਜੀ ਮੇਰੇ ਹਿਸਾਬ ਨਾਲ ਟਰੱਕ ਦਾ ਜੋ ਬਟਨ ਚੋਣ ਨਿਸ਼ਾਨ ਉਹ ਪੰਜ ਨੰਬਰ ਤੇ ਆ, ਉਹਦੇ ਤੇ ਮੋਹਰਾਂ ਲਾ ਕੇ ਤੇ ਆਪਾਂ ਕਾਮਯਾਬੀ ਸੰਗਤ ਨੇ ਦਵਾਉਣੀ ਆ ਤੇ ਸੰਗਤ ਦੇ ਹਮੇਸ਼ਾ ਧੰਨਵਾਦ ਕਰਦੇ ਰਵਾਂਗੇ ਤੇ ਸੰਗਤ ਨਾਲ ਖੜਾਂਗੇ।
ਚੋਣ ਨਿਸ਼ਾਨ। ਇਹ ਇਹ ਕੋਈ ਬੈਲਟ ਦਾ ਰੰਗ, ਜਿਹੜਾ ਬੈਲਟ ਪੇਪਰ ਮਿਲਣਾ ਹੈ ਵੋਟ ਪਾਉਣ ਵਾਸਤੇ, ਉਹਦਾ ਕੋਈ ਰੰਗ ਰੁੰਗ ਵੀ ਹੈਗਾ?
ਨਹੀਂ, ਉਹ ਮੈਨੂੰ ਹਾਲੇ ਕੋਈ ਪਤਾ ਨਹੀਂ, ਨੌਲੇਜ ਨਹੀਂ ਹੈ ਜੀ। ਉਹ ਜਿਵੇਂ ਪਤਾ ਲੱਗੇਗਾ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦਿਆਂਗਾ।
ਓਕੇ, ਅ ਮਿੱਤਰੋ, ਗੱਲ ਇਹ ਆ ਵੀ ਚੋਣ ਨਿਸ਼ਾਨ ਜਿਹੜਾ ਟਰੱਕ ਹੈਗਾ, ਚੌਦਾਂ ਤਰੀਕ ਨੂੰ ਜਿਹੜੀਆਂ ਵੋਟਾਂ ਪੈਣੀਆਂ, ਗੁਰਪ੍ਰੀਤ ਸਿੰਘ ਸੇਖੋਂ ਨੂੰ ਇੰਨੇ ਕੁ ਸਮਾਗਮ ਮਿਲਦੇ ਆ ਕਿ ਇਹਨਾਂ ਕੋਲੋਂ ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ। ਇਹਨਾਂ ਦੀ ਇੱਕੋ ਇੱਕ ਰਿਕੁਐਸਟ ਆ, ਸਿਰਫ ਚੋਣ ਨਿਸ਼ਾਨ ਟਰੱਕ ਯਾਦ ਰੱਖੋ। ਜਦੋਂ ਵੀ ਤੁਸੀਂ ਯਾਦ ਕਰੋਗੇ, ਤੁਹਾਡੀ ਸੇਵਾ 'ਚ ਹਾਜ਼ਰ ਰਹਿਣਗੇ। ਤੇ ਆਉਣ ਵਾਲੇ ਦਿਨਾਂ 'ਚ ਜਿਹੜੀਆਂ ਰੈਲੀਆਂ, ਇੱਕ ਦੋ ਦਿਨਾਂ 'ਚ ਅ, ਵੱਖ-ਵੱਖ ਥਾਵਾਂ ਤੇ ਦੋ ਤਿੰਨ ਰੈਲੀਆਂ ਜਿਹੜੀਆਂ ਹਲਕੇ ਬਜੀਦਪੁਰ, ਫਿਰੋਜ਼ਸ਼ਾਹ ਹਲਕਿਆਂ 'ਚ ਉਹ ਰੱਖੀਆਂ ਜਾਣਗੀਆਂ, ਤੇ ਉਹਦੇ ਵਾਸਤੇ ਸੇਖੋਂ ਸਾਹਿਬ ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਤਿਆਰ ਰਹੋ। ਇਹ ਇਹਦੇ 'ਚ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਨੌਜਵਾਨ ਆ, ਉਹ ਬੜੇ ਗਰਮ ਤੱਤੇ ਹਨਾ, ਟਰੱਕ ਟਰੱਕ ਚੱਕੀ ਫਿਰਦੇ ਆ, ਇਹਨਾਂ ਨੂੰ ਥੋੜੇ ਠੰਡੇ ਹੋਣ ਵਾਸਤੇ ਵੀ ਕਿੰਨੇ ਹੋ?
ਨਹੀਂ ਜੀ, ਉਵੇਂ ਉਵੇਂ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਆਪਾਂ ਕਿਸੇ ਨਾਲ ਕੋਈ ਲੜਾਈ ਝਗੜਾ ਬੋਲ ਕਬੋਲ ਨਹੀਂ ਕਰਨਾ, ਪਰ ਟਰੱਕ ਇਦਾਂ ਇਦੋਂ ਵੀ ਜ਼ਿਆਦਾ ਤੱਤੇ ਹੋ ਕੇ ਆਪਾਂ ਚੱਕਣਾ, ਇਹਨੂੰ ਭਰ ਕੇ ਲੈ ਕੇ ਜਾਣਾ। ਸਾਰੇ ਭਰਾਵਾਂ ਨੂੰ, ਵਰਕਰਸ ਨੂੰ ਕਿ ਆਪਾਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਬਿਲਕੁਲ ਆਪਾਂ ਜਿੱਤ ਰਹੇ ਹਾਂ ਔਰ ਬਹੁਤ ਜ਼ਿਆਦਾ ਲੀਡ ਨਾਲ ਜਿੱਤਾਂਗੇ। ਇਹ ਮੈਨੂੰ ਤੁਹਾਡੀ ਸਪੋਰਟ ਤੋਂ ਪਤਾ ਲੱਗ ਗਿਆ, ਤੁਹਾਡੇ ਪਿਆਰ ਤੋਂ ਪਤਾ ਲੱਗ ਗਿਆ। ਕਿਸੇ ਨਾਲ ਆਪਾਂ ਬੋਲ ਕਬੋਲ ਨਹੀਂ ਕਰਨਾ। ਜੇ ਕਿਸੇ ਦਾ ਵਹਿਮ ਆ, ਉਹ ਕੁਛ ਤਾਂ ਨਿਕਲ ਗਿਆ, ਜੇ ਕੋਈ ਮਾੜਾ ਮੋਟਾ ਰਹਿ ਗਿਆ ਤੇ ਉਸ ਸਤਾਰਾਂ ਨੂੰ ਨਿਕਲ ਜਾਏਗਾ। ਤੇ ਤੁਹਾਡਾ ਮੈਂ ਧੰਨਵਾਦੀ ਹਾਂ। ਤੇ ਜਿੱਧਰ ਰੈਲੀਆਂ ਕਰਾਂਗੇ, ਮੇਰੇ ਵੀਰਾਂ ਨੂੰ ਡੇਟ ਦਾ ਪਤਾ ਲੱਗ ਜਾਏਗਾ ਸੋਸ਼ਲ ਮੀਡੀਆ ਰਾਹੀਂ, ਤੇ ਵੱਧ ਤੋਂ ਵੱਧ ਤੁਸੀਂ ਵਿੱਚ ਪਹੁੰਚ ਕੇ ਰੈਲੀ ਵੱਡੀ ਕਰਨੀ ਆ ਤੇ ਆਪਾਂ ਵਿਖਾਉਣਾ ਕਿ ਤੁਸੀਂ ਕਿੰਨਾ ਪਿਆਰ ਕਰਦੇ ਹੋ।
ਆ ਬਿਲਕੁਲ ਜੀ ਮਿੱਤਰੋ, ਬੜਾ ਸੰਜਮ ਨਾਲ, ਠਰਮੇ ਨਾਲ ਆਪਾਂ ਕੰਮ ਲੈਣਾ ਤੇ ਬਾਈ ਸੇਖੋਂ ਦੀ ਕਾਮਯਾਬੀ ਲਈ ਤੁਸੀਂ ਵੱਧ ਚੜ ਕੇ ਸਹਿਯੋਗ ਦੇਣਾ, ਇਹੀ ਇਹਨਾਂ ਦੀ ਬੇਨਤੀ ਆ। ਅੱਜ ਤੁਸੀਂ ਇਹਨਾਂ ਦੇ ਨਾਲ ਖੜੋ, ਕੱਲ ਇਹ ਤੁਹਾਡੇ ਨਾਲ ਖੜਨਗੇ। ਬਹੁਤ ਬਹੁਤ ਧੰਨਵਾਦ ਸੇਖੋਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ।
ਜ਼ਿਲ੍ਹਾ ਫਿਰੋਜ਼ਪੁਰ ਦੀ ਵਜੀਦਪੁਰ ਸੀਟ ਹੌਟ ਸੀਟ, ਬਹੁਤ ਚਰਚਿਤ ਸੀਟ ਬਣ ਚੁੱਕੀ ਹੈ, ਜਿੱਥੇ ਗੁਰਪ੍ਰੀਤ ਸੇਖੋਂ ਦੇ ਧਰਮ ਪਤਨੀ ਚੋਣ ਲੜ ਰਹੇ ਹੈ।